ਹਾਂਜੀ ਸਰ ਕੀ ਮਾਮਲਾ ਜੀ ਇਹ ਇੱਕ ਲੜਕੀ ਨਵਾਲਕ ਸੀ ਜਿਹਦੀ 15 ਸਾਲ 9 ਮਹੀਨੇ ਕੁ ਦੀ ਉਮਰ ਸੀਗੀ ਉਹ ਜਿਹਨੂੰ ਕੋਈ ਬਰਗਲਾ ਕੇ ਧੰਕਾ ਕੇ ਘਰੋਂ ਲਿਆ ਗਿਆ ਸੀਗਾ ਉਹਦੇ ਤਹਿਤ ਉਹਦੀ ਪੀੜਤ ਦੀ ਮਾਤਾ ਦੇ ਬਿਆਨਾਂ ਤੇ ਮੁਕੱਦਮਾ ਨੰਬਰ 25 ਦਰਜ ਕਰਕੇ ਉਹਦੀ ਜਿਹੜੀ ਆ ਤਫ਼ਤੀਸ਼ ਅਮਲ ਵਿੱਚ ਲਿਆਂਦੀ ਸੀ ਜਿਹਦੇ ਵਿੱਚ ਲੜਕੀ ਤੇ ਮਾਤਾ ਦੇ ਬਿਆਨਾਂ ਤੇ ਜਿਹੜੀ ਆ 363 366 ਦਾ ਮੁੜ ਕੇ ਜੁਰਮ ਜਿਹੜਾ ਲਾਇਆ ਗਿਆ ਸੀ ਉਸ ਤੋਂ ਬਾਅਦ ਜਿਹੜੀ ਆ ਲੜਕੀ ਬਰਾਮਦ ਹੋਣ ਤੋਂ ਬਾਅਦ ਜਿਹੜੇ ਉਹਦੇ ਕੋਰਟ ਦੇ ਵਿੱਚ ਜਿਹੜੇ ਆ ਬਿਆਨ ਕਰਾਇਆ ਗਏ ਉਸ ਤੋਂ ਬਾਅਦ 376 ਤੇ 6 ਪਾਸਕੋ ਐਕਟ ਦਾ ਨਾਲ ਜਿਹੜਾ ਵਾਅਦਾ ਕੀਤਾ ਗਿਆ ਸਰ ਦੋਸ਼ੀ ਦਾ ਨਾਮ ਕੀ ਹੈਗਾ ਤੇ ਇਹ ਲੜਕੀ ਨੂੰ ਕਿਸ ਤਰ੍ਹਾਂ ਲੈ ਗਿਆ ਇਹ ਦੋਸ਼ੀ ਦਾ ਨਾਮ ਇਹਨਾਂ ਦੇ ਗਵਾਂਡ ਦੇ ਵਿੱਚ ਹੀ ਰਹਿੰਦਾ ਆ ਦੋਸ਼ੀ ਬੱਲੂ ਰਾਜਪੂਤ ਤੇ ਕਿਦਾਂ ਦਾ ਨਾਮ ਰਾਮ ਪ੍ਰਕਾਸ਼ ਆ ਜੋ ਆਂਡ ਗਵਾਂਡ ਦੇ ਵਿੱਚ ਰਹਿਣ ਕਰਕੇ ਜਿਹੜਾ ਆ ਲੜਕੀ ਦੇ ਜਿਹੜੇ ਮਾਤਾ ਪਿਤਾ ਕੰਮ ਤੇ ਚੱਲ ਜਾਂਦੇ ਸੀ ਉਸ ਨੂੰ ਜਿਹੜਾ ਧਮਕਾ ਕੇ ਆਪਣੇ ਨਾਲ ਲੈ ਗਿਆ ਪਰਕ ਲਾ ਕੇ ਤੇ ਉਸ ਤੋਂ ਬਾਅਦ ਜਿਹੜਾ ਫਿਰ ਇਹਦੀ ਮਾਤਾ ਦੇ ਬਿਆਨਾਂ ਤੇ ਪਰਚਾ ਦਰਜ ਕੀਤਾ ਗਿਆ ਸੀ ਤੇ ਸਰ ਇਹ ਵਿਆਹ ਵਗੈਰਾ ਦਾ ਚਾਂਸਾ ਦਿੱਤਾ ਸੀ ਜਾਂ ਹੋਰ ਕੋਈ ਚਾਂਸਾ ਦਿੱਤਾ ਸੀ ਬਿਲਕੁਲ ਵਿਆਹ ਵਿਆਹ ਦਾ ਵੀ ਚਾਂਸਾ ਦਿੱਤਾ ਸੀ ਮੁੜ ਕੇ ਇਹਨੂੰ ਧਮਕਾਉਂਦਾ ਵੀ ਸੀ ਮੈਂ ਇਦਾਂ ਕਰੂੰਗਾ ਇਦਾਂ ਕਰੂੰਗਾ ਔਰ ਲੜਕੀ ਜਿਹੜੀ ਨਵਾਲਿਕ ਹੋਣ ਕਰਕੇ ਜਿਹੜੀ ਉਹ ਡਰ ਗਈ ਤੇ ਉਹਨੇ ਹੁਣ ਗ੍ਰਿਫਤਾਰ ਕੀਤਾ ਜੀ ਇਹਦਾ ਰਿਮਾਂਡ ਲੈ ਕੇ ਤੇ ਅਗਲੀ ਜਿਹੜੀ ਪੁੱਛਗਿੱਛ ਕਰਾਂਗੇ ਕੁਝ ਪਤਾ ਚੱਲਿਆ ਕਿ ਇਹ ਲੜਕੀ ਨੂੰ ਕਿੱਥੇ ਲਈ ਆ ਸੀ ਇਹ ਤਾਂ ਕਹਿਣ ਦੇ ਮਤਵਤ ਹਾਲੇ ਹਿਮਾਚਲ ਪ੍ਰਦੇਸ਼ ਦੱਸ ਰਿਹਾ ਜੀ ਕੋਈ ਆਇਡੈਂਟੀਫਾਈ ਜਗ੍ਹਾ ਨਹੀਂ ਦੱਸ ਰਿਹਾ ਇਹਦੀ ਜਿਹੜੀ ਪੁੱਛਗਿੱਛ ਉਹ ਨਾ ਸਖਤੀ ਨਾਲ ਕਰਾਂਗੇ ਤੇ ਉਸ ਦੇ ਸਹਾਵ ਨਾਲ ਜਿਹੜੀ ਅਗਲੀ ਤਤਤੀ ਸ਼ਮਲ ਵਿੱਚ ਲਿਆਵਾਂਗੇ ਕੋਈ ਰਿਸ਼ਤੇਦਾਰਾਂ ਦੇ ਲੱਗਿਆ ਸੀ ਹਿਮਾਚਲ ਦੇ ਵਿੱਚ ਜਾਂ ਕਿਸੇ ਹੋਟਲ ਵਗੈਰਾ ਚਲ ਗਿਆ ਇਹ ਕੁਝ ਪਤਾ ਲੱਗਾ ਇਹ ਨਹੀਂ ਹਿੰਦੇ ਪਤਾ ਲੱਗ ਰਿਹਾ ਇਹਦਾ ਰਿਮਾਂਡ ਜਿਹੜਾ ਲੈ ਕੇ ਤਾਂ ਫਿਰ ਇਹਦੀ ਤਫਤੀਸ਼ ਕਰਾਂਗੇ ਪੁੱਛਗਿੱਛ ਜਿੱਥੇ ਇੱਕ ਇਨਕਰ ਦੱਸੂਗਾ ਫਿਰ ਉਹਦੀ ਜਿਹੜੀ ਇਹ ਕਿਸੇ ਰਿਸ਼ਤੇਦਾਰ ਕੋਈ ਨਾਮਿਨੇਟ ਤੁਬਜ ਹੋਏ ਜਿਹਨਾਂ ਨੇ ਨਾ ਦਿੱਤੇ ਹੋਏ ਉਹ ਵੀ ਨਾਮਿਨੇਟ ਕਰਾਂਗੇ